ਮੁਰਦਾਬਾਦ, ਮੁਰਦਾਬਾਦ।
ਸਾਡੀ ਸੀਐਮ ਨਾਲ ਮੀਟਿੰਗ ਨਾ ਕਰਾਈ, ਸਾਡੀਆਂ ਮੰਗਾਂ ਨਾ ਮੰਨੀਆਂ ਤੇ ਅਸੀਂ ਧਰਨੇ ਕੀ, ਅਸੀਂ ਇਹਨਾਂ ਦੇ ਘਰ ਹੀ ਘੇਰ ਲੈਣੇ ਤੇ ਬੂਹਿਆਂ ਅੱਗੋਂ ਉੱਠਣਾ ਇਹਨਾਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰੇਨੂ ਬਾਲਾ, ਮੈਂ ਆਂਗਣਵਾੜੀ ਵਰਕਰ ਹਾਂ। ਅਸੀਂ ਅੱਜ ਇਜਾਜ਼ਤ ਪੱਤਰ ਦੇਣ ਆਏ ਸੀਗੇ ਵੀ ਅਸੀਂ ਸਵੇਰ ਦੇ 9 ਵਜੇ ਦੇ ਬੈਠੇ ਹੋਏ ਸੀਗੇ ਇੱਥੇ। ਸਾਡੀ ਕਿਸੇ ਨੇ ਇੱਥੇ ਕੋਈ ਸੁਣਵਾਈ ਨਹੀਂ ਕੀਤੀ। ਜਦੋਂ ਅਸੀਂ ਪੁੱਛਿਆ ਤਾਂ ਉਹ ਕਹਿੰਦੇ ਐਮਐਲਏ ਸਾਹਿਬ ਥੈਰੇਪੀ ਕਰਵਾਉਣ ਗਏ ਹੋਏ। ਅਸੀਂ 9 ਵਜੇ ਤੋਂ ਲੈ ਕੇ 11 ਵੱਜ ਗਏ, ਸਾਡੀ ਕੋਈ ਇੱਥੇ ਸੁਣਵਾਈ ਨਾ ਹੋਈ। ਜਦੋਂ ਅਸੀਂ ਸੜਕਾਂ 'ਤੇ ਉਤਰ ਖੜ੍ਹੇ, ਅਸੀਂ ਚੱਕਾ ਜਾਮ ਕਰਤਾ, ਰੋਡ ਜਾਮ ਕਰਤਾ। ਫਿਰ ਉਸ ਤੋਂ ਬਾਅਦ 2 ਮਿੰਟ 5 ਮਿੰਟ ਬਾਅਦ ਐਮਐਲਏ ਸਾਹਿਬ ਆ ਵੀ ਗਏ। ਅਸੀਂ ਦੋ ਵਾਰੀ ਮੰਗ ਪੱਤਰ ਦਿੱਤਾ। ਅੱਗੇ ਵੀ ਅਸੀਂ ਇਹਨਾਂ ਦੀ ਕੋਠੀ ਵਿੱਚ ਮੰਗ ਪੱਤਰ ਦੇਣ ਗਏ, ਉਦੋਂ ਵੀ ਅਸੀਂ 2-3 ਘੰਟੇ ਬੈਠੇ ਰਹੇ, ਉਦੋਂ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਦੋਂ ਵੀ ਅਸੀਂ ਚੱਕਾ ਜਾਮ ਕੀਤਾ ਅਤੇ ਉਦੋਂ 2 ਮਿੰਟ ਬਾਅਦ ਹੀ ਐਮਐਲਏ ਸਾਹਿਬ ਸਾਡੇ ਕੋਲ ਮੰਗ। ਐਮਐਲਏ ਸਾਹਿਬ ਨੂੰ ਕੋਈ ਟੈਨਸ਼ਨ ਨਹੀਂ ਵੀ ਸਾਡੇ ਸ਼ਹਿਰ ਵਿੱਚ ਕੀ ਹੋ ਰਿਹਾ, ਕੀ ਨਹੀਂ। ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਸੀ ਬਦਲਾਓ ਵਾਸਤੇ, ਪਰ ਇਹਨਾਂ ਨੇ ਸਾਡੇ ਬਾਰੇ ਕੁਛ ਨਹੀਂ ਸੋਚਿਆ। ਉਦੋਂ ਇਹਨਾਂ ਨੇ ਇਹ ਵੀ ਕਿਹਾ ਸੀ ਅਸੀਂ ਆਂਗਣਵਾੜੀਆਂ ਦੀ ਤਨਖਾਹ ਵੀ ਵਧਾਵਾਂਗੇ, ਪਰ ਉਹਨਾਂ ਨੇ ਸਾਡਾ ਤਨਖਾਹ ਤਾਂ ਕੀ ਵਧਾਉਣੀ ਸੀ, ਪਰ ਸਾਡੀ ਜਿਹੜਾ ਪਹਿਲੀ ਤਨਖਾਹ ਹੁੰਦੀ ਸੀ ਉਹ ਵੀ ਸਾਡੀ ਇਹਨਾਂ ਨੇ ਕਦੇ ਬੱਝਵੀਂ ਤਨਖਾਹ ਨਹੀਂ ਦਿੱਤੀ। ਹਰ ਵਾਰੀ ਤੋੜ ਤੋੜ ਕੇ ਹੀ ਤਨਖਾਹ ਦਿੰਦੇ ਸਨ।
ਮੈਂ ਬਲਵਿੰਦਰ ਕੌਰ, ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਏਟਕ ਪੰਜਾਬ ਤੋਂ ਮੀਤ ਪ੍ਰਧਾਨ। ਅਸੀਂ ਅੱਜ ਜਿਹੜਾ ਰੋਡ ਜਾਮ ਕੀਤਾ ਵਾ ਮੰਗ ਪੱਤਰ ਦੇਣ ਵਾਸਤੇ, ਅਸੀਂ ਸਵੇਰ ਦਾ 9 ਵਜੇ ਦੇ ਇੱਥੇ ਬੈਠੇ ਸੀ। ਐਮਐਲਏ ਸਾਹਿਬ ਸਾਡਾ ਮੰਗ ਪੱਤਰ ਲੈਣ ਵਾਸਤੇ ਨਹੀਂ ਸੀ ਆ ਰਹੇ, ਜਦੋਂ ਕਿ ਸਾਡਾ ਮੰਗ ਪੱਤਰ ਨਹੀਂ ਸੀਗਾ, ਯਾਦ ਪੱਤਰ ਸੀਗਾ। ਅਸੀਂ ਇਹਨਾਂ ਨੇ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸੀ ਵੀ ਅਸੀਂ ਜਦੋਂ ਵੀ ਸੱਤਾ ਵਿੱਚ ਆ ਗਏ ਤੇ ਅਸੀਂ ਜਿਹੜੇ ਪ੍ਰੀ ਨਰਸਰੀ ਦੇ ਬੱਚੇ ਆ 3 ਤੋਂ 6 ਸਾਲ ਦੇ, ਉਹ ਤੁਹਾਨੂੰ ਵਾਪਸ ਕੀਤੇ ਜਾਣਗੇ ਤੇ ਮਾਣ ਭੱਤਾ ਦੁੱਗਣਾ ਕੀਤਾ ਜਾਵੇਗਾ ਤੇ ਸਾਡੀਆਂ ਹੋਰ ਵੀ ਮੰਗਾਂ ਤੇ ਗੌਰ ਕੀਤੀ ਜਾਵੇਗੀ। 2.5 ਸਾਲ ਇਹਨਾਂ ਨੂੰ ਹੋ ਗਏ ਆ ਸੱਤਾ ਵਿੱਚ ਆਇਆਂ ਨੂੰ, ਇਹਨਾਂ ਨੇ ਹੁਣ ਤੱਕ ਨਾ ਤਾਂ ਸਾਡੇ ਬੱਚੇ ਵਾਪਸ ਕੀਤੇ ਆ ਤੇ ਨਾ ਹੀ ਸਾਡਾ ਮਾਣ ਭੱਤਾ ਦੁੱਗਣਾ ਕੀਤਾ ਵਾ ਤੇ ਨਾ ਹੀ ਹੋਰ ਸਾਡੀਆਂ ਮੰਗਾਂ ਨੂੰ ਪੂਰਿਆਂ ਚਾੜ੍ਹਿਆ ਵਾ। ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਵੀ ਮੰਗ ਪੱਤਰ ਦੋ ਵਾਰ ਦੇ ਚੁੱਕੇ ਹਾਂ, ਪਰ ਇਹਨਾਂ ਨੇ ਕੋਈ ਸਾਡੀ ਸੀਐਮ ਸਾਹਿਬ ਨਾਲ ਮੀਟਿੰਗ ਨਹੀਂ ਕਰਾਈ। ਅੱਜ ਅਸੀਂ ਇਹਨਾਂ ਨੂੰ ਯਾਦ ਪੱਤਰ ਦੇਣ ਵਾਸਤੇ ਆਏ ਹਾਂ ਵੀ ਜੇਕਰ ਇਹਨਾਂ ਨੇ ਹੁਣ ਵੀ ਕੁਛ ਨਾ ਕੀਤਾ ਤੇ ਅਸੀਂ ਇਹਨਾਂ ਦੇ ਬੂਹਿਆਂ ਅੱਗੇ ਪੁਤਲੇ ਫੂਕਾਂਗੇ। ਅਸੀਂ ਸਵੇਰ ਦੇ 9 ਵਜੇ ਦੇ ਇੱਥੇ ਬੈਠੇ ਹੋਏ ਹਾਂ ਤੇ ਜਦੋਂ ਕਿ ਸਾਨੂੰ ਇਹ ਗੱਲ ਕਹੀ ਜਾ ਰਹੀ ਹੈ ਕਿ ਐਮਐਲਏ ਸਾਹਿਬ ਥੈਰੇਪੀ ਕਰਵਾ ਰਹੇ ਆ, ਥੈਰੇਪੀ ਕਰਵਾ ਕੇ ਆਉਣਗੇ, ਫਿਰ ਤੁਹਾਡਾ ਮੰਗ ਪੱਤਰ ਲੈਣਗੇ। ਸਾਨੂੰ ਇਸ ਕਰਕੇ ਮਜਬੂਰਨ ਹੋ ਕੇ ਸਾਨੂੰ ਰੋਡ ਜਾਮ।